ਉੱਤਰਕਾਸ਼ੀ ਦੇ ਵਿੱਚ ਇੱਕ ਜਗ੍ਹਾ ਤੇ ਨਹੀਂ, ਦੋ ਜਗ੍ਹਾ ਤੇ ਨਹੀਂ, ਬਲਕਿ ਤਿੰਨ ਤਿੰਨ ਜਗ੍ਹਾ ਤੇ ਬੱਦਲ ਫਟੇ ਨੇ। ਪਹਿਲੀ ਜਗ੍ਹਾ ਹੈ ਥਰਾਲੀ, ਦੂਸਰੀ ਜਗ੍ਹਾ ਹੈ ਹਰਸ਼ਲ ਦਾ ਆਰਮੀ ਕੈਂਪ, ਤੀਜੀ ਜਗ੍ਹਾ ਹੈ ਸੁੱਖੀ ਪਿੰਡ। ਹਰਸ਼ਲ ਆਰਮੀ ਕੈਂਪ ਪੂਰੀ ਤਰ੍ਹਾਂ ਦੇ ਨਾਲ ਤਬਾਹ ਹੋ ਚੁੱਕਿਆ ਹੈ। ਹਜੇ ਤੱਕ ਅਫੀਸ਼ੀਅਲੀ ਡਾਟਾ ਨਹੀਂ ਆਇਆ ਜਿਸ ਦੇ ਵਿੱਚ ਪਤਾ ਲੱਗ ਸਕੇ ਕਿ ਕਿੰਨੇ ਜਵਾਨ ਇਸ ਕੈਂਪ ਦੇ ਅੰਦਰ ਮੌਜੂਦ ਸਨ ਜਦੋਂ ਇਹ ਤਬਾਹੀ ਹੋਈ। ਮਰਨ ਵਾਲਿਆਂ ਦੀ ਸੰਖਿਆ ਮੰਨਿਆ ਜਾ ਰਿਹਾ ਹੈ ਕਿ ਸੈਂਕੜਿਆਂ ਦੇ ਵਿੱਚ ਹੈ। ਥਰਾਲੀ ਪਿੰਡ ਦੇ ਵਿੱਚ ਹੀ ਇਕੱਲੇ 900 ਤੋਂ ਜ਼ਿਆਦਾ ਲੋਕ ਰਹਿੰਦੇ ਨੇ, 200 ਤੋਂ ਜ਼ਿਆਦਾ ਇੱਥੇ ਘਰ ਨੇ, 20 ਤੋਂ 25 ਇੱਥੇ ਹੋਟਲ ਨੇ। ਹਲੇ ਤੱਕ ਸਿਰਫ 100 ਤੋਂ ਲੈ ਕੇ 125 ਲੋਕ ਹੀ ਰੈਸਕਿਊ ਕੀਤੇ ਗਏ ਨੇ, ਜ਼ਿਆਦਾ ਨਹੀਂ। ਬਾਕੀ ਪਿੰਡ ਵਾਲੇ ਕਿੱਥੇ ਗਏ ਤੇ ਹੋਟਲਾਂ ਦੇ ਅੰਦਰ ਕਿੰਨੇ ਲੋਕ ਰੁਕੇ ਹੋਏ ਸੀ, ਇਸ ਦਾ ਕਿਸੇ ਦੇ ਕੋਲ ਵੀ ਕੋਈ ਡਾਟਾ ਨਹੀਂ ਹੈ, ਕਿਉਂਕਿ ਹੋਟਲ ਤੇ ਹੋਟਲ ਦਾ ਸਾਰਾ ਰਿਕਾਰਡ ਹੀ ਹੁਣ ਮਲਬੇ ਦੇ ਥੱਲੇ ਦੱਬਿਆ ਗਿਆ ਹੈ। ਕਿਹਾ ਜਾ ਰਿਹਾ ਹੈ ਕਿ ਥਰਮਲ ਸਕੈਨਿੰਗ ਦੇ ਜ਼ਰੀਏ ਹੁਣ ਡੈੱਡ ਬੋਡੀਆਂ ਨੂੰ ਲੱਭਿਆ ਜਾਵੇਗਾ, ਜਾਣੀ ਕਿ ਇੱਕ ਥਰਮਲ ਕੈਮਰੇ ਦੇ ਨਾਲ ਪਤਾ ਕੀਤਾ ਜਾਵੇਗਾ ਕਿ ਇੱਥੇ ਡੈੱਡ ਬੋਡੀ ਕਿੱਥੇ ਹੈ ਤੇ ਫਿਰ ਉਸ ਜਗ੍ਹਾ ਤੋਂ ਖੁਦਾਈ ਕਰਕੇ ਉਹ ਡੈੱਡ ਬੋਡੀ ਕੱਢੀ ਜਾਵੇਗੀ। ਹੁਣ ਸਵਾਲ ਇੱਥੇ ਇਹ ਪੈਦਾ ਹੁੰਦਾ ਹੈ ਕਿ ਇੰਨਾ ਜ਼ਿਆਦਾ ਜਿਹੜਾ ਇਹ ਮਲਬਾ ਆਇਆ, ਇਹ ਪਾਣੀ ਹੈ, ਕੀ ਇਹ ਸਿਰਫ ਬੱਦਲ ਫਟਣ ਦੇ ਨਾਲ ਆਇਆ ਹੈ? ਤਾਂ ਇਸ ਦਾ ਜਵਾਬ ਹੈ ਬਿਲਕੁਲ ਨਹੀਂ, ਬੱਦਲ ਫਟਣ ਦੇ ਨਾਲ ਇਹ ਤਬਾਹੀ ਨਹੀਂ ਹੋਈ। ਇਹ ਬਿਲਕੁਲ ਉਸ ਤਰ੍ਹਾਂ ਹੀ ਹੋਇਆ ਹੈ ਜਿਵੇਂ ਕੇਦਾਰਨਾਥ ਦੇ ਵਿੱਚ ਪੂਰੇ ਦਾ ਪੂਰਾ ਕੇਦਾਰਨਾਥ ਹੀ ਵਹਿ ਗਿਆ ਸੀ ਜਦੋਂ ਇੱਕ ਸਮੇਂ ਤਬਾਹੀ ਆਈ ਸੀ ਉੱਥੇ। ਕੇਦਾਰਨਾਥ ਦੇ ਵਿੱਚ ਵੀ ਇਦਾਂ ਹੀ ਹੋਇਆ ਸੀ ਕਿ ਪਾਣੀ ਦੀ ਝੀਲ ਨੇ ਜਿੱਥੋਂ ਥੱਲੇ ਨੂੰ ਆਉਣਾ ਸੀ ਉਸ ਦੇ ਅੱਗੇ ਇੱਕ ਵੱਡਾ ਸਾਰਾ ਪੱਥਰ ਆ ਕੇ ਲੱਗ ਗਿਆ ਸੀ। ਲਗਾਤਾਰ ਜਦੋਂ ਬਾਰਿਸ਼ਾਂ ਹੁੰਦੀਆਂ ਰਹਿੰਦੀਆਂ ਨੇ ਕੇਦਾਰਨਾਥ ਦੇ ਵਿੱਚ, ਤਾਂ ਉਹ ਜਿਹੜੀ ਝੀਲ ਹੁੰਦੀ ਹੈ ਪਾਣੀ ਦੇ ਨਾਲ ਲੱਪਾ ਲੱਪ ਭਰ ਜਾਂਦੀ ਹੈ ਤੇ ਉਹ ਪਾਣੀ ਧੱਕਾ ਮਾਰਦਾ ਹੈ ਤੇ ਉਹ ਪੱਥਰ ਸਾਈਡ ਤੇ ਹੋ ਜਾਂਦਾ ਹੈ ਤੇ ਉਹ ਪਾਣੀ ਬਿਨਾਂ ਕਿਸੇ ਵਾਰਨਿੰਗ ਤੋਂ ਕੇਦਾਰਨਾਥ ਦੇ ਵਿੱਚ ਐਂਟਰ ਕਰ ਦਿੰਦਾ ਹੈ ਤੇ ਸਾਰਾ ਕੁਝ ਤਬਾਹ ਹੋ ਜਾਂਦਾ ਹੈ। ਬਿਲਕੁਲ ਕੁਝ ਇਸ ਤਰ੍ਹਾਂ ਦਾ ਹੀ ਧਰਾਲੀ ਪਿੰਡ ਦੇ ਉੱਪਰ ਹੋਇਆ ਹੈ। ਜਿਹੜਾ ਧਰਾਲੀ ਪਿੰਡ ਹੈ ਇਹ ਹਿਮਾਲਿਆ ਦੇ ਬਿਲਕੁਲ ਵਿਚਕਾਰ ਵਸਿਆ ਹੋਇਆ ਹੈ। ਇਸ ਪਿੰਡ ਦੇ ਵਿਚਕਾਰ ਦੀ ਨਦੀ ਵਹਿੰਦੀ ਹੈ ਤੇ ਜਿੱਥੋਂ ਇਹ ਨਦੀ ਸਟਾਰਟ ਹੁੰਦੀ ਹੈ ਉਸ ਤੋਂ ਥੋੜਾ ਜਿਹਾ ਅੱਗੇ ਆ ਕੇ ਇੱਕ ਬਹੁਤ ਵੱਡਾ ਪੱਥਰ ਫਸਿਆ ਹੋਇਆ ਸੀ। ਤਕਰੀਬਨ ਕਿਹਾ ਜਾ ਰਿਹਾ ਹੈ ਕਿ ਪਿਛਲੇ 10 ਸਾਲਾਂ ਤੋਂ ਇਹ ਪੱਥਰ ਉਹ ਨਦੀ ਦੇ ਅੱਗੇ ਲੱਗਿਆ ਹੋਇਆ ਸੀ। ਧਰਾਲੀ ਪਿੰਡ ਦੇ ਵਿੱਚ 1864, 2013 ਤੇ 2014 ਦੇ ਵਿੱਚ ਵੀ ਬੱਦਲ ਫਟਿਆ ਸੀ ਤੇ ਇਹੀ ਜਿਹੜਾ ਖੀਰ ਨਾਲਾ ਹੈ, ਜਿਹੜੀ ਇਹ ਨਦੀ ਹੈ, ਇਸ ਨੇ ਬਹੁਤ ਜ਼ਿਆਦਾ ਉਦੋਂ ਤਬਾਹੀ ਮਚਾਈ ਸੀ। ਭੂ ਵਿਗਿਆਨੀਆਂ ਨੇ ਉਸ ਸਮੇਂ ਵੀ ਉੱਤਰਾਖੰਡ ਦੀ ਸਰਕਾਰ ਨੂੰ ਕਿਹਾ ਸੀ ਕਿ ਜਿਹੜਾ ਇਹ ਥਰਾਲੀ ਪਿੰਡ ਹੈ ਇਸ ਨੂੰ ਕਿਸੇ ਹੋਰ ਜਗ੍ਹਾ ਦੇ ਉੱਪਰ ਤੁਸੀਂ ਸ਼ਿਫਟ ਕਰ ਦਿਓ, ਕਿਉਂਕਿ ਇਹ ਬਿਲਕੁਲ ਡੇਂਜਰ ਜ਼ੋਨ ਦੇ ਵਿੱਚ ਵਸਿਆ ਹੋਇਆ ਹੈ। ਅੱਗੇ ਜਦੋਂ ਕਦੇ ਬਹੁਤ ਵੱਡੀ ਤਬਾਹੀ ਆਈ ਤਾਂ ਇਹ ਪਿੰਡ ਕਦੇ ਵੀ ਤਬਾਹ ਹੋ ਸਕਦਾ ਹੈ। ਭੂ ਵਿਗਿਆਨੀਆਂ ਨੇ ਇੱਥੋਂ ਤੱਕ ਕਹਿ ਦਿੱਤਾ ਸੀਗਾ ਕਿ ਜਿਹੜੀ ਹੁਣ ਤਬਾਹੀ ਆਵੇਗੀ, ਜਦੋਂ ਹੀ ਉੱਪਰੋਂ ਇਹ ਨਾਲੇ ਦੇ ਵਿੱਚ ਪਾਣੀ ਆਵੇਗਾ ਤਾਂ ਇਹ ਪਿੰਡ ਬਿਲਕੁਲ ਵੀ ਨਹੀਂ ਬਚੇਗਾ, ਇਸ ਦਾ ਬਹੁਤ ਵੱਡਾ ਹਿੱਸਾ ਤਬਾਹ ਹੋ ਜਾਵੇਗਾ, ਕਿਉਂਕਿ ਇਹ ਪਿੰਡ ਇੱਕ ਟਾਈਮ ਬੰਬ ਦੇ ਉੱਪਰ ਬੈਠਾ ਹੋਇਆ ਹੈ। ਪਰ ਸਰਕਾਰਾਂ ਨੂੰ ਕਿੰਨੀ ਜ਼ਿਆਦਾ ਫਿਕਰ ਹੈ ਆਮ ਲੋਕਾਂ ਦੀ, ਇਹ ਤਾਂ ਆਪਾਂ ਸਾਰਿਆਂ ਨੂੰ ਹੀ ਪਤਾ ਹੈ। 6000 ਮੀਟਰ ਦੀ ਉਚਾਈ ਤੋਂ ਇਹ ਪਾਣੀ ਦਾ ਨਾਲਾ ਸ਼ੁਰੂ ਹੁੰਦਾ ਸੀ ਤੇ ਥੱਲੇ ਆਉਂਦਾ ਆਉਂਦਾ ਇਹ ਥਰਾਲੀ ਪਿੰਡ ਨੂੰ ਪਾਸ ਕਰਕੇ ਅੱਗੇ ਜਾਂਦਾ ਸੀ ਤੇ ਉੱਪਰੋਂ ਜਿਹੜਾ ਇਹ ਨਾਲਾ ਹੈ ਇੱਕ ਵੱਡੇ ਸਾਰੇ ਗਲੇਸ਼ੀਅਰ ਦੇ ਨਾਲ ਜੁੜਿਆ ਹੋਇਆ ਹੈ ਤੇ ਗਲੇਸ਼ੀਅਰ ਦਾ ਪਾਣੀ ਹੀ ਇਸ ਨਾਲੇ ਦੇ ਵਿੱਚ ਆਉਂਦਾ ਹੈ। ਹੁਣ ਜਿਹੜੀ ਇੰਨਾ ਵੱਡਾ ਪਾਣੀ ਦੇ ਨਾਲ ਮਲਬਾ ਆਇਆ, ਇਸ ਦਾ ਕਾਰਨ ਇਹ ਹੈ ਕਿ 6 ਮਹੀਨੇ ਪਹਿਲਾਂ ਇੱਕ ਬਹੁਤ ਵੱਡਾ ਪਹਾੜ ਦਾ ਹਿੱਸਾ ਟੁੱਟ ਕੇ ਗਲੇਸ਼ੀਅਰ ਦੇ ਵਿੱਚ ਡਿੱਗ ਪਿਆ ਸੀ ਤੇ ਇਹ ਮਲਬੇ ਦੇ ਵਿੱਚ ਇੱਕ ਵੱਡਾ ਸਾਰਾ ਪੱਥਰ ਹੁੰਦਾ ਹੈ ਜਿਹੜਾ ਇਸ ਨਾਲੇ ਦੇ ਅੱਗੇ ਲੱਗ ਜਾਂਦਾ ਹੈ, ਮਤਲਬ ਕਿ ਨਾਲੇ ਦੇ ਪਾਣੀ ਨੂੰ ਇੱਕ ਜਗ੍ਹਾ ਤੇ ਰੋਕ ਦਿੰਦਾ ਹੈ। ਜ਼ਿਆਦਾਤਰ ਪਾਣੀ ਰੁਕ ਜਾਂਦਾ ਹੈ ਤੇ ਥੋੜਾ ਬਹੁਤਾ ਪਾਣੀ ਸਾਈਡਾਂ ਸੂਡਾਂ ਤੋਂ ਨਿਕਲ ਕੇ ਇਸ ਨਾਲੇ ਦੇ ਵਿੱਚ ਦੀ ਆਉਂਦਾ ਰਹਿੰਦਾ ਹੈ। ਪਿਛਲੇ 6 ਮਹੀਨਿਆਂ ਤੋਂ ਗਲੋਬਲ ਵਾਰਮਿੰਗ ਦੇ ਕਾਰਨ ਹਿਮਾਲਿਆ ਦੇ ਉੱਪਰਲੀ ਜਿਹੜੀ ਬਰਫ਼ ਹੈ ਉਹ ਪਹਿਲਾਂ ਦੇ ਨਾਲੋਂ ਹੁਣ ਕਿਤੇ ਜ਼ਿਆਦਾ ਤੇਜ਼ੀ ਨਾਲ ਪਿਘਲ ਰਹੀ ਹੈ। ਉੱਪਰੋਂ ਗਲੇਸ਼ੀਅਰ ਦੀ ਬਰਫ਼ ਪਿਘਲ ਰਹੀ ਸੀ ਤੇ ਪਾਣੀ ਬਹੁਤ ਜ਼ਿਆਦਾ ਇੱਕ ਜਗ੍ਹਾ ਦੇ ਉੱਪਰ ਜਮ੍ਹਾਂ ਹੋ ਰਿਹਾ ਸੀ, ਜਾਣੀ ਕਿ ਇੱਕ ਤਰ੍ਹਾਂ ਦੀ ਝੀਲ ਦੇ ਵਿੱਚ ਜਮ੍ਹਾਂ ਹੋ ਰਿਹਾ ਸੀ। ਜੇਕਰ ਉਹ ਪੱਥਰ ਉਸ ਜਗ੍ਹਾ ਦੇ ਉੱਪਰ ਨਾ ਲੱਗਿਆ ਹੁੰਦਾ ਤਾਂ ਜਿੱਦਾਂ ਜਿੱਦਾਂ ਬਰਫ਼ ਨੇ ਪਿਘਲਣਾ ਸੀ ਹੌਲੀ ਹੌਲੀ ਉਹ ਪਾਣੀ ਨਾਲੇ ਦੇ ਵਿੱਚ ਦੀ ਆ ਕੇ ਥੱਲੇ ਨਿਕਲ ਜਾਣਾ ਸੀ। ਬਰਫ਼ ਦੇ ਪਿਘਲਣ ਵਾਲਾ ਜਿੰਨਾ ਜ਼ਿਆਦਾ ਤੋਂ ਜ਼ਿਆਦਾ ਪਾਣੀ ਸੀ ਉਹ ਪੱਥਰ ਨੇ ਰੋਕ ਲਿਆ ਸੀ। ਪਰ ਜਦੋਂ ਗਲੇਸ਼ੀਅਰ ਵਾਲੀ ਝੀਲ ਦੇ ਅੰਦਰ ਪਾਣੀ ਦਾ ਲੈਵਲ ਬਹੁਤ ਜ਼ਿਆਦਾ ਵੱਧ ਜਾਂਦਾ ਹੈ ਤਾਂ ਪਾਣੀ ਦੇ ਪ੍ਰੈਸ਼ਰ ਦੇ ਕਾਰਨ ਇਹ ਪੱਥਰ ਸਾਈਡ ਤੇ ਹੋ ਜਾਂਦਾ ਹੈ ਤੇ ਪਾਣੀ ਆਪਣਾ ਰਸਤਾ ਆਪ ਬਣਾ ਲੈਂਦਾ ਹੈ ਤੇ ਇੰਨਾ ਸਾਰਾ ਪਾਣੀ ਇਕੱਠਾ ਹੀ ਉਸ ਝੀਲ ਤੋਂ ਥੱਲੇ ਵੱਲ ਨੂੰ ਵਹਿਣਾ ਸ਼ੁਰੂ ਹੋ ਜਾਂਦਾ ਹੈ। ਇਹ ਪਾਣੀ ਬਹੁਤ ਜ਼ਿਆਦਾ ਸਪੀਡ ਦੇ ਨਾਲ ਝੀਲ ਦੇ ਵਿੱਚੋਂ ਨਿਕਲਦਾ ਹੈ ਕਿਉਂਕਿ ਝੀਲ ਬਹੁਤ ਜ਼ਿਆਦਾ ਹਾਈਟ ਤੇ ਹੁੰਦੀ ਹੈ। ਰਾਸਤੇ ਦੇ ਵਿੱਚ ਜਿੰਨੇ ਵੀ ਕੋਈ ਪੱਥਰ ਹੁੰਦੇ ਨੇ, ਦਰਖਤ ਹੁੰਦੇ ਨੇ, ਸਾਰੇ ਆਪਣੇ ਨਾਲ ਖਿੱਚ ਲਿਆਉਂਦਾ ਹੈ। ਉਸ ਤੋਂ ਬਾਅਦ ਇਹ ਪਿੰਡ ਦਾ ਕੀ ਮੰਜ਼ਰ ਹੁੰਦਾ ਹੈ, ਉਸ ਦੀਆਂ ਤਸਵੀਰਾਂ ਤੁਸੀਂ ਸਾਰਿਆਂ ਨੇ ਦੇਖੀਆਂ ਨੇ। ਤੇ ਫਿਰ ਜਿੱਥੋਂ ਜਿੱਥੋਂ ਦੀ ਇਹ ਪਾਣੀ ਲੰਘਿਆ ਇਸ ਨੇ ਤਬਾਹੀ ਮਚਾ ਦਿੱਤੀ, ਚਾਹੇ ਫਿਰ ਉਹ ਹਰਸ਼ਲ ਬੈਲੀ ਹੋਵੇ ਜਾਂ ਫਿਰ ਸੁੱਖੂ ਪਿੰਡ ਹੋਵੇ। ਤੇ ਇਹ ਮੰਨਿਆ ਜਾ ਰਿਹਾ ਹੈ ਕਿ ਇਹ ਤਿੰਨੇ ਜਗ੍ਹਾ ਦੇ ਉੱਪਰ ਅਜਿਹਾ ਨਹੀਂ ਹੋ ਸਕਦਾ ਕਿ ਬੱਦਲ ਇਕੱਠੇ ਹੀ ਇੱਕ ਟਾਈਮ ਤੇ ਸਾਰੇ ਫਟ ਗਏ ਹੋਣ। ਬਰਫ਼ ਦੇ ਪਿਘਲਣ ਨਾਲ ਜਿਵੇਂ ਝੀਲ ਦੇ ਅੰਦਰ ਪਾਣੀ ਜਮ੍ਹਾਂ ਹੋ ਜਾਂਦਾ ਹੈ ਤਾਂ ਜਿੱਧਰ ਨੂੰ ਪਾਣੀ ਨੂੰ ਰਸਤਾ ਮਿਲਦਾ ਹੈ ਉਹ ਉਧਰ ਨੂੰ ਪਾਟ ਕੇ ਆਪਣਾ ਰਾਹ ਬਣਾ ਕੇ ਨਿਕਲ ਜਾਂਦਾ ਹੈ। ਤੇ ਜਿਹੜਾ ਇਹ ਥਰਾਲੀ ਪਿੰਡ ਸੀ ਇਹ ਬਿਲਕੁਲ ਨਾਲੇ ਦੇ ਕਿਨਾਰੇ ਫਸਿਆ ਹੋਇਆ ਸੀ ਤੇ ਇੱਥੇ ਜਦੋਂ ਨਾਲਾ ਆਉਂਦਾ ਹੈ ਪੂਰੀ ਸਪੀਡ ਦੇ ਨਾਲ ਪਾਣੀ ਨੂੰ ਤੇ ਮਲਬੇ ਨੂੰ ਲੈ ਕੇ ਆਉਂਦਾ ਹੈ ਤਾਂ ਨਾਲ ਦੀ ਨਾਲ ਇਹ ਸਾਰੇ ਪਿੰਡ ਨੂੰ ਹੀ ਨਿਗਲ ਜਾਂਦਾ ਹੈ। ਇਸ ਪਿੰਡ ਦੇ ਵਿੱਚ ਮੌਜੂਦ 1500 ਸਾਲ ਪੁਰਾਣਾ ਕਲਪ ਕੇਦਾਰ ਮੰਦਿਰ ਵੀ ਮਲਬੇ ਦੇ ਵਿੱਚ ਦਬ ਗਿਆ। ਇਸ ਤੋਂ ਪਹਿਲਾਂ ਜਦੋਂ ਸਨ 1800 ਦੇ ਵਿੱਚ ਅਜਿਹੀ ਆਪਦਾ ਇਸ ਪਿੰਡ ਦੇ ਵਿੱਚ ਆਈ ਸੀ ਉਦੋਂ ਵੀ ਇਹ ਮੰਦਿਰ ਮਲਬੇ ਦੇ ਵਿੱਚ ਦਬ ਗਿਆ ਸੀ। ਫਿਰ ਜਦੋਂ ਬਾਅਦ ਦੇ ਵਿੱਚ ਮਲਬੇ ਨੂੰ ਹਟਾਇਆ ਗਿਆ ਤਾਂ ਅੰਦਰੋਂ ਇਹ ਮੰਦਿਰ ਸਹੀ ਸਲਾਮਤ ਮਿਲ ਗਿਆ ਸੀ ਤੇ ਅੱਜ ਦੇ ਸਮੇਂ ਫਿਰ ਤੋਂ ਇਹ ਮੰਦਿਰ ਮਲਬੇ ਦੇ ਥੱਲੇ ਦਬ ਗਿਆ ਹੈ। ਇਹ ਜਿਹੜਾ ਧਰਾਲੀ ਪਿੰਡ ਹੈ ਇਹ ਉੱਤਰਾਖੰਡ ਦੇ ਉੱਤਰਕਾਸ਼ੀ ਜ਼ਿਲ੍ਹੇ ਦੇ ਵਿੱਚ ਵਸਿਆ ਹੋਇਆ ਇੱਕ ਛੋਟਾ ਜਿਹਾ ਪਿੰਡ ਹੈ। ਇਹ ਪਿੰਡ ਭਾਗੀਰਥੀ ਨਦੀ ਦੇ ਕਿਨਾਰੇ ਹਰਸ਼ਲ ਘਾਟੀ ਦੇ ਵਿੱਚ ਵਸਿਆ ਹੋਇਆ ਹੈ। ਇਹ ਥਰਾਲੀ ਪਿੰਡ ਗੰਗੋਤਰੀ ਦੀ ਜਿਹੜੀ ਯਾਤਰਾ ਚੱਲਦੀ ਹੈ ਉਸ ਦੇ ਵਿੱਚ ਇੱਕ ਮੇਨ ਪੜਾਅ ਹੈ। ਗੰਗੋਤਰੀ ਧਾਮ ਤੋਂ ਪਹਿਲਾਂ ਇਹ ਆਖਰੀ ਵੱਡਾ ਪਿੰਡ ਹੈ। ਇਸ ਪਿੰਡ ਤੋਂ ਹੀ ਲੋਕ ਗੰਗੋਤਰੀ ਧਾਮ ਦੀ ਅੱਗੇ ਦੀ ਔਖੀ ਚੜ੍ਹਾਈ ਸ਼ੁਰੂ ਕਰਦੇ ਨੇ। ਧਰਾਲੀ ਪਿੰਡ ਦੇਹਰਾਦੂਨ ਤੋਂ 218 ਕਿਲੋਮੀਟਰ ਦੂਰ ਹੈ ਤੇ ਗੰਗੋਤਰੀ ਧਾਮ ਤੋਂ 18 ਕਿਲੋਮੀਟਰ ਦੂਰ ਹੈ। NDRF ਦੇ ਅਧਿਕਾਰੀਆਂ ਨੇ ਕਿਹਾ ਹੈ ਕਿ 150 ਲੋਕਾਂ ਨੂੰ ਇਸ ਪਿੰਡ ਦੇ ਵਿੱਚੋਂ ਰੈਸਕਿਊ ਕਰ ਲਿਆ ਗਿਆ ਹੈ ਤੇ 11 ਸੈਨਿਕ ਜਾਂ ਕਿ ਆਰਮੀ ਦੇ ਜਵਾਨ ਹਜੇ ਵੀ ਲਾਪਤਾ ਨੇ। ਇਹਨਾਂ ਨੇ ਕਿਹਾ ਕਿ ਰਿਸ਼ੀਕੇਸ਼ ਹਾਈਵੇ ਦੇ ਉੱਪਰ ਵੀ ਬਹੁਤ ਜਗ੍ਹਾ ਤੇ ਲੈਂਡਸਲਾਈਡਿੰਗ ਹੋਈ ਹੈ, ਜਿਸ ਕਾਰਨ ਰੈਸਕਿਊ ਦੇ ਵਿੱਚ ਹੁਣ ਥੋੜਾ ਟਾਈਮ ਲੱਗ ਰਿਹਾ ਹੈ। ਧਰਾਲੀ ਪਿੰਡ ਤੋਂ ਸਾਹਮਣੇ ਪਹਾੜ ਦੇ ਉੱਪਰ ਇੱਕ ਪਿੰਡ ਵਸਿਆ ਹੋਇਆ ਹੈ ਮੁਖਵਾ, ਉੱਥੇ ਰਹਿਣ ਵਾਲੇ ਅਸ਼ੋਕ ਜੀ ਦੱਸਦੇ ਨੇ, ਇਹ ਦੱਸਦੇ ਨੇ ਕਿ ਮੈਂ ਆਪਣੇ ਘਰ ਦੇ ਬਾਹਰ ਖੜਾ ਹੋਇਆ ਸੀ ਤੇ ਉਸ ਸਮੇਂ ਜਿਹੜਾ ਟਾਈਮ ਸੀ ਉਹ ਤਕਰੀਬਨ 12:40 ਦਾ ਸੀ ਤੇ ਮੈਨੂੰ ਇੱਕ ਜ਼ੋਰਦਾਰ ਵੱਡਾ ਬੰਬ ਧਮਾਕੇ ਵਾਂਗੂ ਕੋਈ ਚੀਜ਼ ਸੁਣਾਈ ਦਿੰਦੀ ਹੈ, ਜਾਣੀ ਕਿ ਇੱਕ ਬਹੁਤ ਜ਼ਿਆਦਾ ਵੱਡਾ ਖੜਕਾ ਸੁਣਾਈ ਦਿੰਦਾ ਹੈ, ਆਵਾਜ਼ ਸੁਣਾਈ ਦਿੰਦੀ ਹੈ। ਫਿਰ ਇਹ ਕਹਿੰਦੇ ਨੇ ਕਿ ਸਾਡਾ ਸਾਰਾ ਪਰਿਵਾਰ ਘਰ ਦੇ ਵਿੱਚੋਂ ਡਰਦੇ ਮਾਰੇ ਬਾਹਰ ਨਿਕਲਿਆ ਕਿ ਇੰਨੀ ਜ਼ੋਰ ਦੀ ਆਵਾਜ਼ ਕਿਸ ਦੀ ਆਈ ਹੈ। ਇਹ ਦੱਸਦੇ ਨੇ ਕਿ ਅਸੀਂ ਪਹਾੜ ਦੇ ਬਿਲਕੁਲ ਉੱਪਰਲੇ ਹਿੱਸੇ ਦੇ ਧੂੰਆਂ ਉੱਡਦਾ ਦੇਖਿਆ ਤੇ ਉਸ ਤੋਂ ਬਾਅਦ ਪਾਣੀ ਦਾ ਬਹੁਤ ਵੱਡਾ ਸਲਾਬ ਥੱਲੇ ਨਾਲੇ ਦੇ ਵਿੱਚ ਨੂੰ ਆ ਰਿਹਾ ਸੀ। ਇਹ ਕਹਿੰਦੇ ਮੈਂ ਤੁਰੰਤ ਵੀਡੀਓ ਬਣਾਉਣ ਲੱਗ ਗਿਆ ਤੇ ਮੇਰੇ ਅੱਖਾਂ ਦੇ ਸਾਹਮਣੇ ਥਰਾਲੀ ਪਿੰਡ ਮਲਬੇ ਦੇ ਅੰਦਰ ਤਬਾਹ ਹੋ ਗਿਆ। ਇਹ ਦੱਸਦੇ ਨੇ ਕਿ ਸਾਡੇ ਪਰਿਵਾਰ ਦੇ ਵਿੱਚ ਵੀ ਚੀਕ ਚੰਘਿਆੜਾ ਪੈਣਾ ਸ਼ੁਰੂ ਹੋ ਗਿਆ ਇਹ ਤਬਾਹੀ ਨੂੰ ਦੇਖ ਕੇ, ਜਦ ਕਿ ਅਸੀਂ ਸੇਫ ਜਗ੍ਹਾ ਦੇ ਉੱਪਰ ਖੜੇ ਸੀ। ਤੁਸੀਂ ਆਪ ਵੀ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ ਲੋਕ ਹਜੇ ਰੋਡ ਦੇ ਉੱਪਰ ਚੱਲ ਰਹੇ ਨੇ, ਉਹਨਾਂ ਨੂੰ ਕੁਝ ਵੀ ਪਤਾ ਨਹੀਂ, ਬਸ ਇਦਾਂ ਲੱਗ ਰਿਹਾ ਹੈ ਕਿ ਕੋਈ ਆਲੇ ਦੁਆਲਿਓਂ ਚੀਜ਼ ਉਹਨਾਂ ਵੱਲ ਆ ਰਹੀ ਹੈ, ਪਰ ਉਨੇ ਟਾਈਮ ਦੇ ਵਿੱਚ ਹੀ ਉਹਨਾਂ ਦੀ ਮੌਤ ਉਹਨਾਂ ਦੇ ਸਿਰ ਦੇ ਉੱਪਰ ਆ ਚੜ੍ਹਦੀ ਹੈ। ਲੋਕਾਂ ਨੂੰ ਭੱਜਣ ਤੱਕ ਦਾ ਸਮਾਂ ਵੀ ਨਹੀਂ ਦਿੱਤਾ ਇਹ ਪਾਣੀ ਨੇ। ਕਾਰਾਂ, ਘਰ, ਟਾਵਰ, ਵੱਡੀਆਂ ਵੱਡੀਆਂ ਇਮਾਰਤਾਂ, ਕੋਈ ਵੀ ਚੀਜ਼ ਨਹੀਂ ਬਚੀ, ਸਾਰੀ ਹੀ ਮਿੰਟਾਂ ਸਕਿੰਟਾਂ ਦੇ ਵਿੱਚ ਮਲਬਾ ਬਣ ਗਈ। ਪੂਰੇ ਦਾ ਪੂਰਾ ਜਿਸ ਜਗ੍ਹਾ ਦੇ ਉੱਪਰ ਪਿੰਡ ਵਸਿਆ ਹੋਇਆ ਸੀ, ਵੱਡੇ ਵੱਡੇ ਹੋਟਲ ਸੀਗੇ, ਸਕੂਲ ਸੀ, ਹੁਣ ਉਹ ਜਗ੍ਹਾ ਇੱਕ ਖੁੱਲ੍ਹਾ ਮੈਦਾਨ ਬਣ ਚੁੱਕੀ ਹੈ ਤੇ ਇਸ ਤਰ੍ਹਾਂ ਦੇਖਣ ਨੂੰ ਲੱਗਦਾ ਹੀ ਨਹੀਂ ਕਿ ਇਸ ਜਗ੍ਹਾ ਦੇ ਉੱਪਰ ਪਹਿਲਾਂ ਕਦੇ ਕੋਈ ਪਿੰਡ ਵਸਿਆ ਹੋਇਆ ਸੀ। ਇੱਥੇ ਵੱਡੀਆਂ ਵੱਡੀਆਂ ਉੱਚੀਆਂ ਇਮਾਰਤਾਂ ਸਨ।
ਅਸ਼ੋਕ ਜੀ ਦੱਸਦੇ ਨੇ ਕਿ ਇਸ ਪਿੰਡ ਦੇ ਵਿੱਚ ਮੇਰੇ ਕਈ ਜਾਣ ਪਹਿਚਾਣ ਵਾਲੇ ਰਹਿੰਦੇ ਸੀ, ਮੈਂ ਲਗਾਤਾਰ ਉਹਨਾਂ ਨੂੰ ਫੋਨ ਲਗਾ ਰਿਹਾ ਹਾਂ ਪਰ ਕਿਸੇ ਦਾ ਕੋਈ ਵੀ ਜਵਾਬ ਨਹੀਂ ਆ ਰਿਹਾ, ਨਾ ਹੀ ਉਹਨਾਂ ਦੇ ਫੋਨ ਲੱਗ ਰਹੇ। ਚਾਰੇ ਪਾਸੇ ਹੁਣ ਇਸ ਪਿੰਡ ਦੇ ਵਿੱਚ 20-20 ਫੁੱਟ ਉੱਚਾ ਮਲਬਾ ਆ ਗਿਆ ਹੈ। ਉੱਤਰਾਖੰਡ ਦੇ ਸੀਨੀਅਰ ਪੱਤਰਕਾਰ ਤਰਲੋਚਨ ਭੱਟ ਜੀ ਕਹਿੰਦੇ ਨੇ ਕਿ ਕਹਿਣ ਨੂੰ ਤਾਂ ਇਹ ਇੱਕ ਕੁਦਰਤੀ ਆਫਤ ਹੈ ਕਿ ਬੱਦਲ ਫਟ ਗਿਆ ਜਾਂ ਗਲੇਸ਼ੀਅਰ ਟੁੱਟ ਗਿਆ, ਪਰ ਅਸਲ ਦੇ ਵਿੱਚ ਜਿਹੜੀਆਂ ਇਸ ਤਰ੍ਹਾਂ ਦੀਆਂ ਤਬਾਹੀਆਂ ਪਹਾੜੀ ਇਲਾਕਿਆਂ ਦੇ ਵਿੱਚ ਆ ਰਹੀਆਂ ਨੇ, ਇਹਨਾਂ ਦੇ ਪਿੱਛੇ ਕਾਰਨ ਹੈ ਕਿ ਇਨਸਾਨ ਬਹੁਤ ਜ਼ਿਆਦਾ ਵਿਕਾਸ ਕਰ ਰਿਹਾ ਹੈ, ਪਹਾੜਾਂ ਨੂੰ ਲਗਾਤਾਰ ਕੱਟਦਾ ਜਾ ਰਿਹਾ ਹੈ, ਬਿਨਾਂ ਕੋਈ ਪਲੈਨਿੰਗ ਤੋਂ ਵੱਡੇ ਵੱਡੇ ਹੋਟਲ ਖੜੇ ਕੀਤੇ ਜਾ ਰਹੇ ਨੇ, ਘਰ ਬਣਾਏ ਜਾ ਰਹੇ ਨੇ, ਲਗਾਤਾਰ ਦਰਖਤਾਂ ਨੂੰ ਕੱਟਿਆ ਜਾ ਰਿਹਾ ਹੈ, ਪਹਾੜਾਂ ਦੇ ਅੰਦਰ ਦੀ ਸੁਰੰਗਾਂ ਬਣਾਈਆਂ ਜਾ ਰਹੀਆਂ ਨੇ। ਤਰਲੋਚਨ ਭੱਟ ਜੀ ਕਹਿੰਦੇ ਨੇ ਕਿ ਇਹ ਜਿਹੜੀ ਇੰਨੀ ਜ਼ਿਆਦਾ ਆਪਦਾ ਆਈ ਹੈ ਜਾਂ ਇਸ ਤੋਂ ਪਹਿਲਾਂ ਵੀ ਜਿਹੜੀਆਂ ਇਦਾਂ ਦੀਆਂ ਪਰਲੋ ਆਈਆਂ ਨੇ, ਇਹਨਾਂ ਦੇ ਪਿੱਛੇ ਇਨਸਾਨ ਦੇ ਵਿਕਾਸ ਦਾ ਹੀ ਹੱਥ ਹੈ, ਕੁਦਰਤ ਦਾ ਇਸ ਦੇ ਵਿੱਚ ਜ਼ਿਆਦਾ ਰੋਲ ਨਹੀਂ ਹੈ। ਕੁਦਰਤ ਨੂੰ ਤੁਸੀਂ ਜਦੋਂ ਮਜਬੂਰ ਕਰ ਦਿੰਦੇ ਹੋ ਤਾਂ ਕੁਦਰਤ ਆਪਣਾ ਰੂਪ ਲੈ ਲੈਂਦੀ ਹੈ, ਆਪਣੀ ਜਗ੍ਹਾ ਫਿਰ ਤੋਂ ਵਾਪਸ ਲੈ ਲੈਂਦੀ ਹੈ। ਤਰਲੋਚਨ ਭੱਟ ਜੀ ਕਹਿੰਦੇ ਨੇ ਪਰ ਸਰਕਾਰਾਂ ਨੂੰ ਇਸ ਚੀਜ਼ ਦੇ ਨਾਲ ਕੋਈ ਮਤਲਬ ਨਹੀਂ, ਉਹਨਾਂ ਨੂੰ ਇਸ ਵਿਕਾਸ ਦੇ ਨਾਲ ਹੀ ਪੈਸਾ ਮਿਲਦਾ ਹੈ, ਉਹਨਾਂ ਨੂੰ ਇਸ ਚੀਜ਼ ਦੇ ਵਿੱਚੋਂ ਹੀ ਕਮਾਈ ਹੁੰਦੀ ਹੈ। ਤਰਲੋਚਨ ਭੱਟ ਜੀ ਕਹਿੰਦੇ ਨੇ ਕਿ ਇੱਥੇ ਬਹੁਤ ਜ਼ਿਆਦਾ ਚੌੜੇ ਚੌੜੇ ਰੋਡ ਬਣਾ ਦਿੱਤੇ ਨੇ, ਆਲ ਵੈਦਰ ਰੋਡ ਬਣਾ ਦਿੱਤੇ ਨੇ ਜਿਹੜੇ ਸਾਰਾ ਸਾਲ ਹੀ ਖੁੱਲੇ ਰਹਿੰਦੇ ਨੇ, ਤੇ ਇਸ ਪਿੰਡ ਦੇ ਵਿੱਚ ਵੀ ਆਲ ਵੈਦਰ ਰੋਡ ਲੰਘ ਰਿਹਾ ਸੀ। ਅੱਗੇ ਉਹ ਦੱਸਦੇ ਨੇ ਕਿ ਜਦੋਂ ਤੁਸੀਂ ਪਹਾੜਾਂ ਨੂੰ ਇੰਨਾ ਜ਼ਿਆਦਾ ਕੱਟੋਗੇ ਤਾਂ ਪਹਾੜ ਆਪਣਾ ਰੂਪ ਤਾਂ ਲੈਣਗੇ ਹੀ, ਵਾਪਸ ਆਪਣੀ ਰਿਕਵਰੀ ਤਾਂ ਕਰਨਗੇ ਹੀ। ਤਰਲੋਚਨ ਜੀ ਦੱਸਦੇ ਨੇ ਕਿ ਜਿੱਥੇ ਥਰਾਲੀ ਪਿੰਡ ਵਸਿਆ ਹੋਇਆ ਹੈ, ਕਿਸੇ ਸਮੇਂ ਨਾਲਾ ਬਿਲਕੁਲ ਇੱਥੋਂ ਦੀ ਨਿਕਲਦਾ ਸੀ, ਪਰ ਸਨ 1800 ਦੇ ਵਿੱਚ ਇਸ ਤਰ੍ਹਾਂ ਹੀ ਪਾਣੀ ਉੱਪਰੋਂ ਫਿਰ ਤੋਂ ਭਰ ਕੇ ਆਉਂਦਾ ਹੈ ਤੇ ਬਹੁਤ ਜ਼ਿਆਦਾ ਮਲਬੇ ਨੂੰ ਆਪਣੇ ਨਾਲ ਲੈ ਕੇ ਆਉਂਦਾ ਹੈ ਤੇ ਇਹ ਨਾਲਾ ਆਪਣੀ ਡਾਇਰੈਕਸ਼ਨ ਚੇਂਜ ਕਰ ਲੈਂਦਾ ਹੈ। ਪਹਿਲਾਂ ਇਹ ਨਾਲਾ ਪਿੰਡ ਦੇ ਸੱਜੇ ਪਾਸੇ ਹੀ ਲੰਘਦਾ ਹੁੰਦਾ ਸੀ ਤੇ ਫਿਰ ਇਹ ਨਾਲਾ ਪਿੰਡ ਦੇ ਖੱਬੇ ਪਾਸੇ ਹੀ ਲੰਘਣਾ ਸ਼ੁਰੂ ਕਰ ਦਿੰਦਾ ਹੈ ਤੇ ਸੱਜੇ ਪਾਸੇ ਜਿੱਥੇ ਮਲਬਾ ਇਸ ਨਾਲੇ ਨੇ ਉਸ ਸਮੇਂ ਇਕੱਠਾ ਕਰ ਦਿੱਤਾ ਸੀ ਤੇ ਉਸ ਮਲਬੇ ਦੇ ਉੱਪਰ ਹੀ ਇਹ ਸਾਰਾ ਪਿੰਡ ਵਸ ਗਿਆ ਸੀ, ਜਦ ਕਿ ਉਹ ਜਗ੍ਹਾ ਅਸਲ ਦੇ ਵਿੱਚ ਨਾਲੇ ਦੀ ਸੀ ਤੇ 100 ਸਾਲਾਂ ਬਾਅਦ ਉਹ ਨਾਲੇ ਨੇ ਫਿਰ ਆਪਣੀ ਜਗ੍ਹਾ ਵਾਪਸ ਆਪਣੇ ਕੋਲ ਲੈ ਲਈ ਹੈ। ਅੱਗੇ ਦੱਸਦੇ ਨੇ ਕਿ ਜਿਹੜੇ ਵੀ ਨਾਲੇ ਨਦੀਆਂ ਹੁੰਦੇ ਨੇ ਇਹ ਆਪਣੇ ਰਸਤੇ ਬਦਲਦੇ ਰਹਿੰਦੇ ਨੇ, ਕਦੇ ਵੀ ਇਹਨਾਂ ਦੇ ਰਸਤੇ ਦੇ ਵਿੱਚ ਅੜਿੱਕਾ ਨਹੀਂ ਬਣਨਾ ਚਾਹੀਦਾ। ਹੁਣ ਇੱਥੇ ਇਹ ਸਵਾਲ ਪੈਦਾ ਹੁੰਦਾ ਹੈ ਕਿ ਜਿਹੜਾ ਇਹ ਖੀਰ ਗੰਗਾ ਨਾਲੇ ਨੇ ਇੰਨੀ ਜ਼ਿਆਦਾ ਤਬਾਹੀ ਮਚਾਈ ਸੀ, ਇੱਥੋਂ ਗਵਰਨਮੈਂਟ ਅੱਗੇ ਕੀ ਸਟੈਪ ਚੁੱਕੇਗੀ? ਪਹਿਲਾ ਸਟੈਪ ਤਾਂ ਸਾਡੇ ਖਿਆਲ 'ਚ ਇਹ ਹੋਣਾ ਚਾਹੀਦਾ ਹੈ ਕਿ ਇਹ ਪਿੰਡ ਨੂੰ ਹਜੇ ਵੀ ਸ਼ਿਫਟ ਕਰ ਦੇਣਾ ਚਾਹੀਦਾ ਹੈ ਜਿਹੜਾ ਇਸ ਦਾ ਚੌਥਾ ਹਿੱਸਾ ਬਚਿਆ ਹੋਇਆ ਹੈ, ਕਿਉਂਕਿ ਉਹ ਹਿੱਸਾ ਵੀ ਨਾਲੇ ਦੀ ਲਪੇਟ ਦੇ ਵਿੱਚ ਆਉਂਦਾ ਹੈ। ਤੇ ਬਾਕੀ ਗਵਰਨਮੈਂਟ ਨੂੰ ਨਜਾਇਜ਼ ਉਸਾਰੀ ਦੇ ਉੱਪਰ ਰੋਕ ਲਗਾਉਣੀ ਚਾਹੀਦੀ ਹੈ, ਖਾਸ ਕਰਕੇ ਪਹਾੜੀ ਏਰੀਆ ਦੇ ਵਿੱਚ। ਗਵਰਨਮੈਂਟ ਦੀ ਮਨਜ਼ੂਰੀ ਦੇ ਨਾਲ ਹੀ ਘਰ, ਹੋਟਲ ਵਗੈਰਾ ਬਣਨੇ ਚਾਹੀਦੇ ਨੇ ਤੇ ਉਹ ਵੀ ਇੱਕ ਸਰਵੇ ਕਰਕੇ ਕਿ ਕਿੱਥੇ ਕਿਹੜੀ ਜਗ੍ਹਾ ਸੇਫ ਹੈ। ਜੇਕਰ ਇਹਨਾਂ ਚੀਜ਼ਾਂ ਦੇ ਉੱਪਰ ਹਜੇ ਵੀ ਸਰਕਾਰਾਂ ਧਿਆਨ ਨਹੀਂ ਦੇਣਗੀਆਂ ਤਾਂ ਇਹੋ ਜਿਹੀਆਂ ਤਬਾਹੀਆਂ ਲਗਾਤਾਰ ਆਉਂਦੇ ਸਾਲਾਂ ਤੱਕ ਹੋਰ ਵੀ ਜ਼ਿਆਦਾ ਵਧਣਗੀਆਂ। ਤੇ ਆਪਾਂ ਆਪ ਹੀ ਦੇਖ ਰਹੇ ਹਾਂ ਕਿ ਪਿਛਲੇ 5 ਤੋਂ ਲੈ ਕੇ 10 ਸਾਲਾਂ ਦੇ ਵਿੱਚ ਚਾਹੇ ਹਿਮਾਚਲ ਹੋਵੇ ਚਾਹੇ ਉੱਤਰਾਖੰਡ ਹੋਵੇ, ਇਹ ਤਬਾਹੀਆਂ ਹਰ ਸਾਲ ਲਗਾਤਾਰ ਵੱਧਦੀਆਂ ਜਾ ਰਹੀਆਂ ਨੇ। ਹੁਣ ਵੀ ਇਹਨਾਂ ਦੇ ਉੱਪਰ ਚੰਗੀ ਤਰ੍ਹਾਂ ਦੇ ਨਾਲ ਰਿਸਰਚ ਕਰਕੇ ਰੋਕਥਾਮ ਨਹੀਂ ਕੀਤੀ ਗਈ ਤਾਂ ਸਾਨੂੰ ਬਹੁਤ ਵੱਡੀਆਂ ਤਬਾਹੀਆਂ ਦੇ ਲਈ ਅੱਗੇ ਵੀ ਤਿਆਰ ਰਹਿਣਾ ਚਾਹੀਦਾ ਹੈ। ਤੇ ਤੁਹਾਨੂੰ ਸਾਡੀ ਇਹ ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਜਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ Jot TV ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।